Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਗੱਲਾਂ ਬਾਤਾਂ, ਅੱਜ ਦੀਆਂ ਕੁਝ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਆਪਾਂ ਰੋਜ਼ਾਨਾ ਇਸ ਪ੍ਰੋਗਰਾਮ ਦੇ ਵਿੱਚ ਦੋ ਚਾਰ ਮੁੱਦੇ ਜਿਹੜੇ ਹੁੰਦੇ ਆ, ਅਸਲ 'ਚ ਖਬਰਾਂ ਨਹੀਂ, ਮੁੱਦੇ ਹੁੰਦੇ ਆ ਜਿਹੜੇ, ਜਾਂ ਉਹਨਾਂ ਦੇ ਉੱਤੇ ਆਪਾਂ ਵਿਚਾਰ ਚਰਚਾ ਚਾਰ ਚਾਰ ਦੋ ਦੋ ਚਾਰ ਚਾਰ ਮਿੰਟ ਇੱਕ ਖਬਰ ਦੇ ਉੱਤੇ ਕਰਦੇ ਹਾਂ। ਅੱਜ ਇੱਕ ਜਿਹੜੀ ਚਰਚਾ ਸਭ ਤੋਂ ਵੱਧ ਚੱਲੀ ਆ, ਉਹ ਇੱਕ ਕਿਤਾਬ ਆਈ ਆ ਓਰੀਜਨਲ ਸਿਨ, ਅਮਰੀਕਾ ਦੇ ਵਿੱਚ ਓਰੀਜਨਲ ਸਿਨ। ਇਸ ਕਿਤਾਬ ਦੇ ਬਾਰੇ ਇਹਨੇ ਰਾਜਨੀਤਿਕ ਹਲਕਿਆਂ ਦੇ ਵਿੱਚ ਕਈ ਕੁਝ ਕੀਤਾ, ਇਹਦੇ ਬਾਰੇ ਗੱਲਬਾਤ ਕਰਨੀ ਆ। ਦੂਜਾ, ਬਰਥਰਾਈਟ ਸਿਟੀਜ਼ਨਸ਼ਿਪ ਸੰਬੰਧੀ ਫੈਸਲਾ ਆ ਸਕਦਾ, ਜਿਹੜਾ ਰਾਸ਼ਟਰਪਤੀ ਟਰੰਪ ਨੇ ਕਿਹਾ ਸੀ ਵੀ ਜਿਹੜੀ ਜਿਹੜੇ ਬੱਚੇ ਦਾ ਜਨਮ ਹੁੰਦਾ ਉਹ ਜੇ ਮਾਪੇ ਪੱਕੇ ਨਹੀਂ ਤਾਂ ਉਹਨੂੰ ਪੱਕਾ ਨਹੀਂ ਕਰਨਾ। ਤੀਜਾ, ਨਸ਼ੇ ਨਾਲ ਜਿਹੜੀਆਂ ਮੌਤਾਂ ਹੁੰਦੀਆਂ ਅਮਰੀਕਾ ਦੇ ਵਿੱਚ, ਉਹਦੀ ਗਿਣਤੀ ਦੇ ਵਿੱਚ ਕਮੀ ਆਈ ਆ। ਬਹੁਤ ਚੰਗੀ ਖਬਰ ਔਰ ਬੜੀ ਦੇਰ ਬਾਅਦ ਇਹ ਇੱਕ ਚੰਗੀ ਜਾਂ ਸੁੱਖ ਦੀ ਖਬਰ ਉਧਰੋਂ ਆਈ ਆ। ਅਗਲੀ ਗੱਲਬਾਤ ਕਰਨੀ ਹੈ, ਜੱਜ ਦੁਆਰਾ ਜਿਹੜੇ ਇਮੀਗ੍ਰੈਂਟਸ ਨੇ ਉਹਨਾਂ ਨੂੰ, ਜੱਜ ਨੇ ਇਮੀਗ੍ਰੈਂਟ ਨੂੰ ਭਜਾ ਦਿੱਤਾ ਸੀ, ਉਹ ਮਾਮਲਾ, ਉਹਦੀ ਪੇਸ਼ੀ ਹੋਈ, ਲੋਕਾਂ ਨੇ ਪ੍ਰੋਟੈਸਟ ਕੀਤਾ ਤੇ ਕੈਲੀਫੋਰਨੀਆ ਦੇ ਬਜਟ ਬਾਰੇ ਆਖਰ ਦੇ ਵਿੱਚ ਜੇ ਸਮਾਂ ਹੋਇਆ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜਿਹੜਾ ਜਿਹੜੀ ਓਰੀਜਨਲ ਸਿਨ ਇੱਕ ਕਿਤਾਬ ਆ, ਉਸ ਕਿਤਾਬ ਦੇ ਸੰਬੰਧੀ ਆਪਾਂ ਤੁਹਾਡੇ ਨਾਲ ਗੱਲਬਾਤ ਕਰਨੀ ਆ। ਇਹ ਕਿਤਾਬ ਦੇ ਵਿੱਚ ਬਹੁਤ ਕੁਛ ਆ, ਪਰ ਇੱਕ ਖਾਸ ਗੱਲ ਇਹਦੇ ਵਿੱਚ ਇਹ ਲਿਖੀ ਗਈ ਆ ਕਿ ਜਿਹੜੇ ਡੈਮੋਕਰੈਟਸ ਨੇ ਉਹ ਇਹ ਮੰਨਦੇ ਆ ਕਿ ਜੇ ਜੋ ਬਾਈਡਨ ਇਹਨਾਂ ਦਾ ਡੈਮੋਕਰੈਟਸ ਦਾ ਰਾਸ਼ਟਰਪਤੀ ਦੇ ਲਈ ਉਮੀਦਵਾਰ ਨਾ ਹੁੰਦੇ ਤਾਂ ਇਹਨਾਂ ਦਾ ਫਾਇਦਾ ਹੋਣਾ ਸੀ ਤੇ ਡੋਨਲਡ ਟਰੰਪ ਨੂੰ ਹਰਾਇਆ ਜਾ ਸਕਦਾ ਸੀ। ਲੋਕ ਸਾਡੇ ਹੱਕ 'ਚ ਸੀਗੇ, ਪਰ ਇਹ ਕਹਿੰਦੇ ਵੀ ਇਹ ਗੱਲਬਾਤ ਜ਼ਿਆਦਾ ਖਿੱਲਰ ਗਈ ਸੀ। ਇਹ ਜਿਹੜੇ ਡੈਮੋਕਰੈਟਸ ਅੰਦਰੋਂ ਹੁਣ ਗੱਲ ਪਤਾ ਲੱਗ ਰਹੀ ਵੀ ਪਤਾ ਇਹਨਾਂ ਨੂੰ ਵੀ ਸੀਗਾ, ਪਰ ਇਹ ਇਹ ਜਾਣਬੁੱਝ ਕੇ ਇਹਨਾਂ ਨੇ ਉਦੋਂ ਬੋਲੇ ਨਹੀਂ ਜਾਂ ਉਦੋਂ ਪਿੱਛੇ ਨਹੀਂ ਹਟਾਇਆ। ਓਰੀਜਨਲ ਸਿਨ ਇਹ ਕਿਤਾਬ ਦਾ ਨਾਂ ਹੈ, ਪੂਰਾ ਨਾਂ ਇਸਦਾ Original Sin: President Biden's Decline, Its Cover Up and His Disastrous Choice to Run Again. ਇਹ ਜਿਹੜੀ ਕਿਤਾਬ ਆ, ਇਹਨੂੰ ਜੇਕ ਟੈਪਰ ਨੇ ਲਿਖਿਆ ਤੇ ਐਲੈਕਸ ਥੌਂਪਸਨ ਨੇ ਲਿਖਿਆ। ਕਿਤਾਬ ਦੇ ਵਿੱਚ ਇਹ ਕਿਹਾ ਗਿਆ ਵੀ ਜੋ ਬਾਈਡਨ ਦੀ ਸਿਹਤ ਠੀਕ ਨਹੀਂ ਸੀ, ਨਾ ਮਾਨਸਿਕ ਸਿਹਤ ਠੀਕ ਸੀ। ਮਾਨਸਿਕ ਸਿਹਤ ਠੀਕ ਇੱਥੇ ਤੱਕ ਠੀਕ ਨਹੀਂ ਸੀ ਕਿ ਉਹ ਕਈ ਵਾਰੀ ਆਪਣੇ ਦੋਸਤਾਂ ਮਿੱਤਰਾਂ ਨੂੰ ਪਛਾਣਦੇ ਨਹੀਂ ਸੀ, ਭੁਲੇਖਾ ਲੱਗ ਜਾਂਦਾ ਸੀ ਵੀ ਇਹ ਕੌਣ ਆ। ਕਈ ਵਾਰੀ ਇਹ ਵੀ ਗੱਲਬਾਤ ਚੱਲੀ ਵੀ ਇਹਨਾਂ ਨੂੰ ਉਹਨਾਂ ਨੇ ਸੋਚਿਆ ਵੀ ਵੀਲ ਚੇਅਰ ਦੇ ਦਿਓ, ਤੁਰਿਆ ਨਹੀਂ ਜਾਂਦਾ ਚੰਗੀ ਤਰ੍ਹਾਂ। ਸੋ ਉਹ ਗੱਲ ਇਹਨਾਂ ਦੇ ਸਾਥੀਆਂ ਨੂੰ ਪਤਾ ਸੀ, ਜੋ ਬਾਈਡਨ ਦਿਆਂ ਨੂੰ। ਜੇ ਇਹਨਾਂ ਦੇ ਸਾਥੀਆਂ ਨੂੰ ਪਤਾ ਸੀ ਤਾਂ ਇਹਨਾਂ ਨੇ ਉਹਨਾਂ ਨੂੰ ਰਾਸ਼ਟਰਪਤੀ ਦੀ ਚੋਣ ਕਿਉਂ ਲੜਾਈ ਜਾਂ ਉਸ ਵੇਲੇ ਇਹਨਾਂ ਨੇ ਰੋਕਿਆ ਕਿਉਂ ਨਹੀਂ? ਜਦੋਂ ਉਹ ਆਪਣੇ ਪੁਰਾਣੇ ਮਿੱਤਰਾਂ ਦੋਸਤਾਂ ਨੂੰ ਵੀ ਪਛਾਣਨ ਤੋਂ ਕਈ ਵਾਰੀ ਬੇਵਸ ਹੋ ਜਾਂਦੇ ਸੀ ਜਾਂ ਨਾ ਕਰ ਦਿੰਦੇ ਸੀ ਵੀ ਇਹ ਕੌਣ ਆ, ਮੈਂ ਪਛਾਣਿਆ ਨਹੀਂ, ਜਾਂ ਫਿਜ਼ੀਕਲੀ ਸਟਰਗਲ ਕਰ ਰਹੇ ਸੀ, ਉਸ ਵੇਲੇ ਇਸ ਚੀਜ਼ ਨੂੰ ਮਤਲਬ ਕਿਹਾ ਗਿਆ ਵੀ ਇਹ ਬਹੁਤ ਸੀਰੀਅਸ ਇਸ਼ੂ ਨਹੀਂ ਆ। ਇਹ ਇਹ ਮਤਲਬ ਉਹਨਾਂ ਦੇ ਰਾਸ਼ਟਰਪਤੀ ਦੀ ਚੋਣ ਲੜਨ ਦੇ ਫੈਸਲੇ ਦੇ ਉੱਤੇ ਸਵਾਲ ਪੈਦਾ ਕਰਦੀ ਕਿਤਾਬ ਆ।
ਕਿ ਜਿਹੜੀ ਟੀਮ ਆ ਇਹਨਾਂ ਨੇ ਕਵਰ ਅਪ ਕੀਤਾ, ਇਹ ਸਾਰਾ ਕੁਝ ਦੱਸਿਆ ਨਹੀਂ। ਸੋ ਇਹ ਇੱਕ ਵੱਡਾ ਮਾਮਲਾ ਹੁਣ ਚਰਚਾ ਛਿੜ ਗਈ ਆ। ਉਹ ਕਹਿੰਦੇ ਬਹੁਤ ਨੁਕਸਾਨ ਹੋਇਆ ਇਸ ਗੱਲ ਦਾ, ਜੇ ਵੀ ਸਭ ਤੋਂ ਵੱਡਾ ਘਾਟਾ ਸਿਰਫ ਇਹ ਵੀਹ ਸੌ ਚੌਵੀ ਤੱਕ ਨਹੀਂ ਰਿਹਾ। ਚੌਵੀ ਦੀ ਇਲੈਕਸ਼ਨ 'ਚ ਰਾਸ਼ਟਰਪਤੀ ਟਰੰਪ ਜਿੱਤ ਕੇ ਜੋ ਬਾਈਡਨ ਹਾਰ ਗਏ, ਉਹ ਕਹਿੰਦੇ ਗੱਲ ਇੱਥੇ ਨਹੀਂ ਸਿਮਟੀ, ਗੱਲ ਅਠਾਈ ਤੱਕ ਵੀ ਇਹਦਾ ਅਸਰ ਪਊਗਾ। ਮਤਲਬ ਇੱਕ ਵਿਅਕਤੀ ਨੂੰ ਤੁਸੀਂ ਚੋਣ ਤੇ ਸਧਾਰਨ ਐਮਐਲਏ ਦੀ ਹੋਵੇ ਕਿਸੇ ਥਾਂ ਦੇ ਉੱਤੇ ਜਾਂ ਲੋਕਲ ਕਿਸੇ ਕੌਂਸਲਰ ਦੀ ਹੋਵੇ, ਉਹਦੇ 'ਚ ਇੰਨੀ ਗੜਬੜ ਨਹੀਂ ਹੋ ਸਕਦੀ। ਇੱਕ ਵਿਅਕਤੀ ਨੂੰ ਤੁਸੀਂ ਰਾਸ਼ਟਰਪਤੀ ਦਾ ਉਮੀਦਵਾਰ ਪਿਛਲੇ ਸਾਲਾਂ ਤੋਂ ਅਨਾਉਂਸ ਕਰ ਰਹੇ ਆ, ਉਮੀਦਵਾਰ ਅਨਾਉਂਸ ਕਰਤਾ, ਅਨਾਉਂਸ ਕਰਨ ਤੋਂ ਬਾਅਦ ਮਤਲਬ ਸਾਰੀ ਕੈਂਪੇਨ ਸਾਰਾ ਕੁਝ ਉਹਦੇ ਵਿੱਚ ਲਾ ਦਿੱਤਾ ਗਿਆ, ਤੇ ਇਹ ਜਦੋਂ ਡਿਬੇਟ ਹੋ ਜਾਂਦਾ ਇੱਕ, ਅਗਲੇ ਡਿਬੇਟ 'ਚ ਉਹ ਕਹਿ ਦਿੰਦੇ ਜੀ ਵੀ ਇਹ ਠੀਕ ਨਹੀਂ ਹੈ। ਇਹ ਪਹਿਲਾਂ ਕਿਉਂ ਨਹੀਂ ਹਟਾਇਆ ਗਿਆ ਇਹਨਾਂ ਨੂੰ? ਇਹ ਜਿਹੜੀ ਕਿਤਾਬ ਆ ਇਹ ਇਸ ਗੱਲ ਦੀ ਓਰੀਜਨਲ ਸਿਨ, ਇਸ ਗੱਲ ਦੀ ਇਹ ਆਲੋਚਨਾ ਕਰ ਰਹੀ ਆ ਕਿ ਜਿਹੜੇ ਲੀਡਰ ਨੇ ਜਿਵੇਂ ਰੋ ਖਾਨਾ ਜਾਂ ਦੂਜੇ ਹੈਗੇ ਆ ਐਂਡੀ ਬੈਸ਼ਰ, ਇਹ ਹੁਣ ਕਹਿ ਰਹੇ ਆ ਕਿ ਇਹ ਨਹੀਂ ਰਨ ਕਰਨਾ ਚਾਹੀਦਾ ਸੀ ਇਹਨਾਂ ਨੂੰ ਸਾਫ਼ ਤੌਰ ਦੇ ਉੱਤੇ। ਦੂਜੀ ਗੱਲ ਉਹਨੇ ਬਹੁਤ ਮਹੱਤਵਪੂਰਨ ਕਹੀ ਕਿ ਰਾਸ਼ਟਰ ਜਿਹੜੇ ਸਾਬਕਾ ਰਾਸ਼ਟਰਪਤੀ ਜਾਂ ਰਾਸ਼ਟਰਪਤੀ ਦੇ ਉਮੀਦਵਾਰ ਜੋ ਬਾਈਡਨ ਦਾ ਨੁਕਸਾਨ ਏਡਾ ਵੱਡਾ ਹੋਇਆ ਡੈਮੋਕ੍ਰੈਟਿਕ ਪਾਰਟੀ ਨੂੰ ਕਿ ਜੇ ਇਲੈਕਸ਼ਨ ਦੇ ਵਿੱਚ ਕਮਲਾ ਹੈਰਿਸ ਇਹਨਾਂ ਨਾਲੋਂ ਥੋੜੀ ਦੂਰੀ ਬਣਾ ਲੈਂਦੀ, ਹੋਰ ਵੀ ਵੋਟਾਂ ਪੈ ਸਕਦੀਆਂ ਸੀ। ਇਹਨੇ ਉਹਨੂੰ ਆਪਣੇ ਆਪ ਨੂੰ ਕਮਲਾ ਹੈਰਿਸ ਨੂੰ ਵੱਖ ਕਰਨਾ ਚਾਹੀਦਾ ਸੀ ਔਰ ਕਲੀਅਰਲੀ ਸੈਪਰੇਟ ਕਰਨਾ ਚਾਹੀਦਾ ਸੀ ਜਿਹੜਾ ਬਾਈਡਨ ਨਾਲੋਂ ਇਹ ਸਾਰੀ ਕੈਂਪੇਨ ਦੇ ਦੌਰਾਨ। ਔਰ ਟਾਈਮਿੰਗ ਜਿਹੜਾ ਸੀ, ਜਿਸ ਸਮੇਂ ਤੇ ਆ ਕੇ ਉਹਨਾਂ ਨੂੰ ਪਾਸੇ ਕੀਤਾ ਗਿਆ, ਇਹ ਬਹੁਤ ਵੱਡਾ ਜਿਹੜਾ ਇੱਕ ਨੁਕਸਾਨ ਸੀ ਪਾਰਟੀ ਦਾ। ਸੋ ਹਜੇ ਤੱਕ ਵੀ ਇਹ ਨੁਕਸਾਨ ਉਹ ਕਹਿੰਦੇ ਅਗਲੀ ਇਲੈਕਸ਼ਨ ਤੱਕ ਵੀ ਸਾਡੇ ਨਾਲ ਜਾਊਗਾ, ਇਹ ਨੁਕਸਾਨ ਇੱਥੇ ਤੱਕ ਨਹੀਂ ਰਹਿਣਾ। ਬਹੁਤ ਇਹਦੇ ਵਿੱਚ ਕਹਾਣੀਆਂ ਨੇ ਮਤਲਬ ਕਈ ਜਿਹੜੀਆਂ ਉਹਨੇ ਦੱਸੀਆਂ ਵੀ ਜੋ ਬਾਈਡਨ ਦਾ ਹਾਲ ਕੀ ਸੀ ਉਸ ਵੇਲੇ ਤੇ ਤੁਸੀਂ ਉਸ ਬੰਦੇ ਨੂੰ ਰਾਸ਼ਟਰਪਤੀ ਦੀਆਂ ਚੋਣਾਂ ਲੜਾਉਣ ਲੱਗੇ ਆ। ਹਾਲਾਂਕਿ ਬਾਅਦ ਦੇ ਵਿੱਚ ਬਾਈਡਨ ਜੋ ਬਾਈਡਨ ਉਹਨਾਂ ਨੇ ਆਪਣੇ ਆਪ ਨੂੰ ਡਿਫੈਂਡ ਕੀਤਾ ਵੀ ਨਹੀਂ, ਇੱਦਾਂ ਦੀ ਗੱਲ ਕੋਈ ਨਹੀਂ ਸੀ। ਪਰ ਜਿਹੜੇ ਹੁਣ ਫਿਊਚਰ ਦੇ ਕੈਂਡੀਡੇਟ ਨੇ ਅਠਾਈ, ਜਿਹੜਾ ਅਠਾਈ ਦੇ ਵਿੱਚ ਜਿਹੜੇ ਪੀਟ ਬੁਟੀਗਿਗ ਨੇ ਜਾਂ ਜੇਬੀ ਪ੍ਰਿਟਸਗਰ ਨੇ, ਜਿਹੜੇ ਲੱਗ ਰਿਹਾ ਕਿ ਦੋਵੇਂ ਜਿਹੜੇ ਡੈਮੋਕ੍ਰੈਟ ਵੱਲੋਂ ਚੋਣ ਲੜਨਗੇ ਆਪਣੇ ਰਾਸ਼ਟਰਪਤੀ ਦੀ, ਇਹਦਾ ਭੁਗਤਾਨ ਕਹਿੰਦੇ ਉਹਨਾਂ ਤੱਕ ਭੁਗਤਣਾ ਪਊਗਾ ਜਿਹੜਾ ਕੰਮ ਚੌਵੀ ਦੇ ਵਿੱਚ ਡੈਮੋਕ੍ਰੈਟਿਕ ਪਾਰਟੀ ਨੇ ਕੀਤਾ। ਅਗਲੀ ਗੱਲਬਾਤ ਡਰੱਗ ਡੈਥਸ ਬਾਰੇ ਆ। ਇਹ ਇੱਕ ਬਹੁਤ ਚੰਗੀ ਤੇ ਸੁੱਖ ਦੀ ਖਬਰ ਆ। ਖਬਰਾਂ ਆਮ ਤੌਰ ਤੇ ਚੰਗੀਆਂ ਨਹੀਂ ਹੁੰਦੀਆਂ, ਮਾੜੀਆਂ ਹੁੰਦੀਆਂ, ਪਰ ਇਹ ਇੱਕ ਚੰਗੀ ਖਬਰ ਇਹ ਆ ਕਿ ਡਰੱਗਸ ਦੇ ਮਾਮਲੇ ਦੇ ਵਿੱਚ ਅਮਰੀਕਾ ਦੇ ਵਿੱਚ ਜਿਹੜੀ ਪਾਲਿਸੀ ਦੇ ਉੱਤੇ ਉਹ ਚੱਲ ਰਹੇ ਆ, ਲੱਗਦਾ ਕਿ ਜਲਦੀ ਸਾਰਾ ਕੁਝ ਕਾਬੂ ਕਰ ਲੈਣਗੇ। ਓਵਰਡੋ ਓਵਰਡੋਜ਼ ਡਰੱਗਸ ਦੇ ਨਾਲ ਜਿਹੜੀਆਂ ਮੌਤਾਂ ਹੋ ਰਹੀਆਂ ਦੁਨੀਆ ਦੇ ਬਹੁਤ ਹਿੱਸਿਆਂ ਦੇ ਵਿੱਚ ਆ, ਇਕੱਲੇ ਅਮਰੀਕਾ 'ਚ ਨਹੀਂ ਹੈ, ਪਰ ਇਹ ਕਾਬੂ ਨਹੀਂ ਹੁੰਦੀਆਂ, ਇਹ ਮਤਲਬ ਟਲ ਨਹੀਂ ਰਹੀਆਂ। ਕਈ ਕਈ ਤਜਰਬੇ ਦੁਨੀਆ ਦੇ ਵਿੱਚ ਕੀਤੇ ਜਾ ਰਹੇ ਆ। ਅਮਰੀਕਾ ਦੇ ਵਿੱਚ ਪਹਿਲੀ ਵਾਰੀ ਇਹ ਹੁਣ ਸਤਾਈ ਪਰਸੈਂਟ ਵੀਹ ਸੌ ਚੌਵੀ ਦੇ ਵਿੱਚ ਥੱਲੇ ਗਈਆਂ ਮੌਤਾਂ। ਤੁਸੀਂ ਦੇਖ ਲਓ ਵੀ ਸਤਾਈ ਪਰਸੈਂਟ ਕਿੱਡਾ ਵੱਡਾ ਫਰਕ ਆ। ਇਹ ਕਈ ਸਾਲਾਂ ਤੋਂ ਬਾਅਦ ਪਹਿਲੀ ਵਾਰੀ ਐਡਾ ਵੱਡਾ ਡਿਪ ਇਹਦੇ ਵਿੱਚ ਆਇਆ।
ਜਿਹੜੀਆਂ ਫੈਂਟਾਨਲ ਦੇ ਨਾਲ ਹੋਣ ਵਾਲੀਆਂ ਮੌਤਾਂ ਨੇ, ਉਹ ਥੱਲੇ ਗਈਆਂ। ਜਿਹੜੀ ਫੈਂਟਾਨਲ ਆ, ਬਹੁਤ ਪਾਵਰਫੁੱਲ ਡਰੱਗ ਹੈਗੀ ਆ, ਉਹਦੇ ਨਾਲ ਜਿਹੜੀਆਂ ਮੌਤਾਂ ਹੁੰਦੀਆਂ, ਅਠਾਈ ਹਜ਼ਾਰ ਮੌਤ ਘਟੀ ਆ ਇਹਦੇ ਨਾਲ। ਇੱਕ ਬਹੁਤ ਵੱਡਾ ਰੀਜ਼ਨ ਆ, ਕਿਉਂਕਿ ਫੈਂਟਾਨਲ ਹੋਣ ਵਾਲੀਆਂ ਮੌਤਾਂ ਦੇ ਵਿੱਚ ਕਮੀ ਆ ਗਈ ਤਾਂ ਓਵਰਆਲ ਮੌਤਾਂ ਦੇ ਵਿੱਚ ਵੀ ਕਮੀ ਆ ਗਈ। ਇਹ ਪੰਡੈਮਿਕ ਤੋਂ ਬਾਅਦ ਕਹਿ ਲਓ ਕਿ ਲੋਐਸਟ ਆ, ਲੋਐਸਟ ਨੰਬਰ ਇਸ ਵੇਲੇ ਜਿਹੜੀਆਂ ਡੈਥਸ ਨੇ ਵੀਹ ਸੌ ਉੱਨੀ ਤੋਂ ਬਾਅਦ ਹੁਣ ਜਾ ਕੇ ਇਹ ਥੱਲੇ ਤੱਕ ਆਈਆਂ। ਕਾਰਨ ਬਹੁਤ ਨੇ। ਹੁਣ ਜਦੋਂ ਦੇਖਦੇ ਵੀ ਇਹਦਾ ਕਾਰਨ ਕੀ ਆ, ਐਕਸਪਰਟ ਕਹਿੰਦੇ ਇੱਕ ਤਾਂ ਇਹ ਆ ਵੀ ਜਿਹੜੀ ਫੈਂਟਾਨਿਲ ਬਹੁਤ ਫੜੀ ਇਹਨਾਂ ਨੇ, ਧੜਾ ਧੜ ਫੜੀ। ਹਾਲਾਂ ਪ੍ਰਮੁੱਖ ਖਬਰਾਂ ਦੇ ਵਿੱਚੋਂ ਆਉਂਦੀ ਨਹੀਂ ਕਿ ਫੈਂਟਾਨਿਲ ਕਿੰਨੀ ਫੜੀ ਆ। ਅਮਰੀਕਾ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਸਖਤੀ ਕਰ ਰਿਹਾ, ਇਹਨਾਂ ਨੇ ਫੈਂਟਾਨਿਲ ਫੜੀ ਬਹੁਤ ਆ। ਦੂਜਾ, ਇਹਨਾਂ ਨੇ ਐਡਿਕਸ਼ਨ ਟਰੀਟਮੈਂਟ ਕੀਤੀ ਆ, ਜਿਹੜੇ ਲੱਗ ਗਏ ਸੀ ਉਹਨਾਂ ਨੂੰ ਠੀਕ ਕੀਤਾ, ਜਿਹੜੇ ਕਹਿ ਲਓ ਕਿ ਹਾਰਮ ਰਿਡਕਸ਼ਨ ਐਫਰਟ ਆ। ਹੁਣ ਇੱਥੇ ਜਿਹੜੀ ਕਲੋਵਿਸ ਪੁਲਿਸ ਸੀ ਜਾਂ ਕਿੰਨੀਆਂ ਆਹ ਹੈਗੇ ਨੇ ਪੁਲਿਸ ਕੈਲੀਫੋਰਨੀਆ ਦੇ ਵਿੱਚ, ਦੂਜੀਆਂ ਤੀਜੀਆਂ ਥਾਵਾਂ ਦੇ ਉੱਤੇ ਜਿਹੜੀਆਂ ਨੈਲੈਕਸੋਨ ਕਿਟਸ ਨੇ, ਨਾਰਕੈਨ ਜਿਹਨੂੰ ਕਹਿੰਦੇ ਆ, ਫ੍ਰੀ ਵੰਡ ਰਹੇ। ਉਹ ਇੰਜੈਕਸ਼ਨ ਆ ਜਾਂ ਸਪਰੇਅ ਆ ਜਿਹੜੀ ਉਹ ਮਾਰਦੇ ਆ ਤੇ ਉਹਦੇ ਨਾਲ ਬੰਦੇ ਦਾ ਇਫੈਕਟ ਹੋ ਜਾਂਦਾ। ਔਰ ਇੰਨੀ ਵਧੀਆ ਇਹ ਚੀਜ਼ ਆ, ਔਰ ਫਾਰਮੇਸੀਆਂ ਦੇ ਉੱਤੇ ਤੁਸੀਂ ਬਿਨਾਂ ਕਿਸੇ ਪ੍ਰੈਸਕ੍ਰਿਪਸ਼ਨ ਤੋਂ ਲੈ ਸਕਦੇ ਆ, ਪੁਲਿਸ ਵਾਲਿਆਂ ਤੋਂ ਲੈ ਸਕਦੇ ਆ। ਮਤਲਬ ਕੋਈ ਓਵਰਡੋਜ਼ ਹੋ ਗਿਆ, ਡੈਥ ਕਦੋਂ ਹੁੰਦੀ ਆ? ਇੱਕ ਇਹਨਾਂ ਨੇ ਜਿਹੜਾ ਵੱਡਾ ਕੰਮ ਕੀਤਾ, ਕੱਲਿਆਂ ਨੂੰ ਨਸ਼ਾ ਨਹੀਂ ਕਰਨ ਦਿੱਤਾ, ਯਾਨੀ ਇਦਾਂ ਕਰ ਦਿੱਤਾ ਕਿ ਜਦੋਂ ਕੋਈ ਬੰਦਾ ਨਸ਼ਾ ਕਰਦਾ ਵੀ ਹੈ ਜੀ, ਉਹਦੇ ਆਲੇ ਦੁਆਲੇ ਕੋਈ ਹੋਵੇ ਤੇ ਜਦੋਂ ਹੁੰਦਾ ਕਾਲ ਹੋ ਜਾਂਦੀ ਆ ਤੇ ਉਹਦੇ ਤੋਂ ਬਾਅਦ ਜਾਨ ਬਚ ਜਾਂਦੀ ਆ। ਔਰ ਉਹ ਜਿਹੜੀ ਨਾਰਕੈਨ ਆ, ਜੇ ਮੰਨ ਲਓ ਓਵਰਡੋਜ਼ ਹੋ ਗਈ, ਬੰਦੇ ਨਾਲ ਦੇ ਨੂੰ ਪਤਾ ਨਹੀਂ ਲੱਗਦਾ ਨੂੰ ਓਵਰਡੋਜ਼ ਹੋਈ ਕਿ ਨਹੀਂ ਹੋਈ, ਉਹਨੂੰ ਦੇ ਦਿਓ। ਉਹ ਕਹਿੰਦੇ ਜੇ ਓਵਰਡੋਜ਼ ਹੋਈ ਹੋਈ ਤਾਂ ਦਵਾਈ ਅਸਰ ਕਰ ਦਊਗੀ, ਜੇ ਨਹੀਂ ਹੋਈ ਤਾਂ ਉਹਦੇ ਨਾਲ ਕੁਝ ਨਹੀਂ ਹੋਣਾ, ਸੇਫ ਆ, ਉਹਦਾ ਸਾਈਡ ਇਫੈਕਟ ਕੋਈ ਨਹੀਂ ਹੈ। ਇਹ ਜਿਹੜੇ ਕੁਝ ਪੁਆਇੰਟ ਇਹਨਾਂ ਨੇ ਲਏ ਆ, ਉਹਦੇ ਨਾਲ ਵੱਡਾ ਫਰਕ ਪਿਆ ਇਹਦੇ ਉੱਤੇ। ਔਰ ਦੇਖੋ ਤੁਸੀਂ, ਸਤਾਈ ਪਰਸੈਂਟ ਤੱਕ ਮੌਤਾਂ ਦੇ ਵਿੱਚ ਕਮੀ ਆ ਜਾਣੀ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਆ। ਇਹ ਕ੍ਰਾਈਸਿਸ ਜਿਹੜਾ ਓਪੀਓਇਡ ਕ੍ਰਾਈਸਿਸ ਆ, ਜੇ ਸ਼ੁਰੂ ਹੋਇਆ ਸੀ, ਜਿਹੜੀਆਂ ਦਵਾਈਆਂ ਪੇਨ ਕਿਲਰ ਡਾਕਟਰ ਲਿਖ ਕੇ ਦਿੰਦੇ ਆ, ਪ੍ਰਸਕ੍ਰਿਪਸ਼ਨ ਪੇਨ ਕਿਲਰਸ ਨੇ ਜਿਹੜੀਆਂ, ਫਿਰ ਹੌਲੀ ਹੌਲੀ ਇਹ ਹੈਰੋਇਨ ਤੱਕ ਚਲੇ ਗਿਆ ਤੇ ਹੈਰੋਇਨ ਤੋਂ ਵੱਧਦਾ ਵੱਧਦਾ ਫੈਂਟਾਨਿਲ ਤੱਕ ਚਲੇ ਗਿਆ। ਫੈਂਟਾਨਿਲ ਹੈਰੋਇਨ ਤੋਂ ਪੰਜਾਹ ਗੁਣਾ ਜ਼ਿਆਦਾ ਸਟਰੋਂਗ ਕੈਮੀਕਲ ਆ ਜਿਹੜਾ ਦਵਾਈਆਂ ਦੇ ਵਿੱਚ ਪਾਇਆ ਜਾਂਦਾ। ਔਰ ਜਿਹੜੀਆਂ ਮੌਤ ਦਾ ਕਾਰਨ ਇਹ ਨਹੀਂ ਹੈ ਕਿ ਉਹ ਬੰਦਾ ਅੱਜ ਜ਼ਿਆਦਾ ਦਵਾਈ ਖਾ ਗਿਆ ਜਾਂ ਉਹਨੇ ਮੰਨ ਲਓ ਫੀਮ ਖਾਣੀ ਸੀ ਵੀ ਉਹ ਪਹਿਲਾਂ ਅੱਧਾ ਤੋਲਾ ਫੀਮ ਖਾਂਦਾ ਸੀ ਜਾਂ ਤੋਲਾ ਫੀਮ ਖਾਂਦਾ ਸੀ, ਉਹਨੇ ਕੱਲ ਦਸ ਤੋਲੇ ਖਾ ਲਈ ਤੇ ਉਹਦੇ ਨਾਲ ਓਵਰਡੋਜ਼ ਹੋ ਗਈ। ਇਹ ਤਾਂ ਨਹੀਂ ਖਾਧੀ ਉਹਨੇ ਤੋਲਾ ਹੀ ਆ, ਪਰ ਉਹ ਜਿਹੜਾ ਕੈਮੀਕਲ ਪਾ ਕੇ ਉਸ ਫੀਮ ਨੂੰ ਤੇਜ਼ ਕੀਤਾ ਜਾ ਰਿਹਾ, ਜੇ ਦੇਸੀ ਭਾਸ਼ਾ 'ਚ ਸਮਝਣਾ ਹੋਵੇ, ਉਹ ਕੈਮੀਕਲ ਪਾਉਂਦੇ ਆ ਵੀ ਇਹ ਤੇਜ਼ ਹੋ ਜੇ, ਤੇਜ਼ ਹੋ ਜੇ ਤੇ ਬੰਦਾ ਉਹਦੇ ਕੋਲੋਂ ਹੀ ਫੀਮ ਲਊਗਾ ਬਾਅਦ ਦੇ ਵਿੱਚ ਵੀ ਉਹਦੀ ਫੀਮ ਬਹੁਤ ਵਧੀਆ ਸੀ, ਉਹਦੇ ਕੋਲੋਂ ਲੈ ਕੇ ਖਾਂਦੇ ਆ। ਉਹ ਜਿਹੜਾ ਕੈਮੀਕਲ ਪਾਉਣ ਵਾਲਾ ਆ, ਉਹ ਕਿਹੜਾ ਕੋ ਉੱਥੇ ਡਾਕਟਰ ਜਾਂ ਸਾਇੰਟਿਸਟ ਬੈਠਾ ਅੰਦਾਜ਼ੇ ਨਾਲ ਹੀ ਸਿੱਟੀ ਜਾਂਦੇ ਆ। ਫੀਮ ਉਹਨੇ ਅੱਜ ਵੀ ਇੰਨੀ ਹੀ ਖਾਧੀ ਆ, ਪਰ ਉਹਦੇ 'ਚ ਫੈਂਟਾਨਿਲ ਜਿਹੜਾ ਕੈਮੀਕਲ ਸੀ ਉਹ ਜ਼ਿਆਦਾ ਪੈ ਗਿਆ, ਬੰਦੇ ਨੂੰ ਪਤਾ ਨਹੀਂ ਸੀ, ਉਹਨੇ ਆਪਣੇ ਹਿਸਾਬ ਨਾਲ ਲਈ ਤੇ ਬੰਦਾ ਜਾਂਦਾ ਲੱਗਿਆ। ਓਵਰਡੋਜ਼ ਡੈਥਸ ਇਸ ਕਰਕੇ ਜ਼ਿਆਦਾ ਹੋ ਰਹੀ ਹੈ। ਤੇ ਇਹਨਾਂ ਨੇ ਸਰਕਾਰ ਨੇ ਪਿਛਲੇ ਸਮੇਂ ਦੇ ਵਿੱਚ ਜਿੱਦਾਂ ਜਿਹੜਾ ਫੈਂਟਾਨਿਲ ਫੜਿਆ ਕੈਮੀਕਲ, ਉਹਦੇ ਤੋਂ ਬਾਅਦ ਖਾਸ ਤੌਰ ਤੇ ਕਈ ਸਟੇਟਾਂ ਦੇ ਵਿੱਚ, ਨਿਊ ਹੈਂਪਸ਼ਾਇਰ ਦੇ ਵਿੱਚ, ਵੈਸਟ ਵਰਜੀਨੀਆ ਦੇ ਵਿੱਚ, ਓਹਾਈਓ ਦੇ ਵਿੱਚ ਪੈਂਤੀ ਪਰਸੈਂਟ ਤੋਂ ਵੀ ਜ਼ਿਆਦਾ ਡਰੱਗ ਮਤਲਬ ਥੱਲੇ ਨੂੰ ਗਈ ਆ। ਹਾਲਾਂਕਿ ਚੈਲੰਜ ਹੈਗਾ ਆ, ਪਰ ਇੱਕ ਬਹੁਤ ਚੰਗੀ ਤੇ ਵੱਡੀ ਖਬਰ ਆ ਕਿ ਅਮਰੀਕਾ ਨੇ ਇਹਨੂੰ ਕੰਟਰੋਲ ਕਰਨਾ ਸ਼ੁਰੂ ਕਰ ਦਿੱਤਾ। ਅਗਲੀ ਗੱਲਬਾਤ ਇੱਕ ਸੁਪਰੀਮ ਕੋਰਟ ਦੇ ਸਪੈਸ਼ਲ ਸੈਸ਼ਨ ਬਾਰੇ ਆ। ਸੁਪਰੀਮ ਕੋਰਟ ਇੱਕ ਸਪੈਸ਼ਲ ਸੈਸ਼ਨ ਕਰ ਰਹੀ ਹੈ ਜਿਹਦੇ ਵਿੱਚ ਪ੍ਰੈਜ਼ੀਡੈਂਟ ਟਰੰਪ ਦੀ ਜਿਹੜੀ ਕੋਸ਼ਿਸ਼ ਆ ਕਿ ਆਟੋਮੈਟਿਕ ਯੂਐਸ ਸਿਟੀਜ਼ਨਸ਼ਿਪ ਨੂੰ ਬੈਨ ਕਰ ਦਿੱਤਾ ਜਾਵੇ ਉਹਨਾਂ ਬੱਚਿਆਂ ਦੇ ਲਈ ਜਿਨ੍ਹਾਂ ਦਾ ਜਨਮ ਅਨਡਾਕੂਮੈਂਟਡ ਇਮੀਗ੍ਰੈਂਟਸ ਤੇ ਹੁੰਦਾ ਆ ਜਾਂ ਜਿਹੜੇ ਫੋਰਨ ਵਿਜ਼ਿਟਰ ਕੋਈ ਆਏ ਆ, ਉਹਨਾਂ ਦੇ ਜਿਹੜਾ ਜਨਮ ਹੁੰਦਾ ਉਹਨੂੰ ਰੋਕ ਦਿੱਤਾ ਜਾਵੇ। ਹੁਣ ਅਦਾਲਤ ਫੈਸਲਾ ਕਰੂਗੀ। ਸਪੈਸ਼ਲ ਸੈਸ਼ਨ ਇਸ ਮਾਮਲੇ ਦੇ ਵਿੱਚ ਸਾਫ਼ ਤੌਰ ਦੇ ਉੱਤੇ ਹੋ ਰਿਹਾ। ਜਿਹੜੀ ਕੋਰਟ ਆ ਇਹ ਡਾਇਰੈਕਟਲੀ ਡਿਸਾਈਡ ਨਹੀਂ ਕਰ ਰਹੀ ਕਿ ਟਰੰਪ ਦੀ ਜਿਹੜੀ ਪਾਲਿਸੀ ਆ ਇਹ ਲੀਗਲ ਆ ਜਾਂ ਪਹਿਲਾਂ ਇਹ ਇਹ ਡਿਸਾਈਡ ਕਰਨਗੇ ਕਿ ਜਿਹੜੀ ਲੋਅਰ ਕੋਰਟ ਦਾ ਆਰਡਰ ਆ ਇਹਨੂੰ ਪਾਲਿਸੀ ਨੂੰ ਬਲੌਕ ਕਰਨ ਦਾ, ਇਹਨੂੰ ਲਿਮਟ ਕਰ ਦੇਣਾ ਚਾਹੀਦਾ ਜਾਂ ਇਹਨੂੰ ਹਟਾ ਦੇਣਾ ਚਾਹੀਦਾ, ਕਿਉਂਕਿ ਰਾਸ਼ਟਰਪਤੀ ਟਰੰਪ ਨੇ ਐਗਜ਼ੀਕਿਊਟਿਵ ਆਰਡਰ ਦੇ ਦਿੱਤੇ, ਕਾਰਜਕਾਰੀ ਆਦੇਸ਼ ਜਾਰੀ ਕਰਤੇ ਵੀ ਜਿਹੜਾ ਬੰਦਾ ਵੀ ਇੱਥੇ ਜਿਹੜਾ ਬੱਚਾ ਜਨਮ ਲੈਂਦਾ ਉਹਨੂੰ ਇੱਦਾਂ ਨਹੀਂ ਸਿਟੀਜ਼ਨਸ਼ਿਪ ਮਿਲੂਗੀ। ਵੀ ਬਹੁਤ ਸਾਰੇ ਲੋਕ ਤੇ ਇਸੇ ਕਰਕੇ ਹੀ ਇੱਥੇ ਆ ਜਾਂਦੇ ਵੀ ਬੱਚੇ ਦਾ ਜਨਮ ਹੋ ਜੇ ਤੇ ਉਹ ਇੱਥੇ ਦਾ ਸਿਟੀਜ਼ਨ ਹੋ ਜਾਵੇ, ਵੀ ਉਹ ਲੋਅਰ ਕੋਰਟ ਨੇ ਬਲੌਕ ਕਰਤਾ। ਹੁਣ ਪਹਿਲਾਂ ਕੋਰਟ ਦਾ ਸਪੈਸ਼ਲ ਸੈਸ਼ਨ ਇਹ ਫੈਸਲਾ ਕਰੂਗਾ ਵੀ ਉਹ ਜਿਹੜਾ ਉਹਨਾਂ ਨੇ ਬਲੌਕ ਕੀਤਾ ਉਹਦਾ ਕੀ ਕਰਨਾ ਹੈ। ਜਿਹੜੇ ਜਿਹੜੀ ਇਹਦੀ ਹੁਣ ਸਵਾਲ ਇਹ ਆ ਵੀ ਕੀ ਪੂਰੇ ਨੇਸ਼ਨ ਦੇ ਵਿੱਚ ਹੀ, ਪੂਰੇ ਅਮਰੀਕਾ ਦੇ ਵਿੱਚ ਹੀ ਇਹਨੂੰ ਲਾਗੂ ਕੀਤਾ ਜਾ ਸਕਦਾ? ਟਰੰਪ ਦੀ ਟੀਮ ਇਹ ਕਹਿੰਦੀ ਆ ਕਿ ਇਹ ਜਾਇਜ਼ ਨਹੀਂ ਆ ਕਿ ਇੱਕ ਜੱਜ ਪਾਲਿਸੀ ਨੂੰ ਪੂਰੇ ਦੇਸ਼ ਦੇ ਵਿੱਚ ਹੀ ਰੋਕ ਦੇਵੇ। ਉਹ ਚਾਹੁੰਦੇ ਆ ਕਿ ਜੇ ਦੇਸ਼ 'ਚ ਰੋਕਣਾ ਤਾਂ ਫਿਰ ਸੁਪਰੀਮ ਕੋਰਟ ਕਰੇ ਕੁਛ, ਤੇ ਜੇ ਸੁਪਰੀਮ ਕੋਰਟ ਆ ਉਹ ਜੱਜ ਦੀਆਂ ਪਾਵਰਾਂ ਨੂੰ ਉਹਨੂੰ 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 ਕਰੇ, ਜਿਹੜਾ ਆਪਣੇ ਲਿਮਟ ਕਰੇ ਉਹਨਾਂ ਪਾਵਰਾਂ ਨੂੰ, ਉਹ ਡਿਸਾਈਡ ਕਰੇ ਇਹਦੇ ਉੱਤੇ। ਜੇ ਰਾਸ਼ਟਰਪਤੀ ਟਰੰਪ ਇਸ ਮਾਮਲੇ ਦੇ ਵਿੱਚ ਕੋਰਟ ਜਿੱਤ ਜਾਂਦੇ ਆ ਸੁਪਰੀਮ ਕੋਰਟ ਤੋਂ, ਸਰਕਾਰ ਨੂੰ ਜਿਹੜੀ ਸਿਟੀਜ਼ਨਸ਼ਿਪ ਤੋਂ ਬੰਦ ਕਰਨਾ ਪੈਣਾ ਜਿਹੜੇ ਨਿਆਣੇ ਅਮਰੀਕਾ ਦੇ ਵਿੱਚ ਜਨਮ ਲੈਂਦੇ ਆ ਜਾਂ ਜਿਹੜੇ ਉਹਨਾਂ ਦੇ ਜਨਮ ਲੈਂਦੇ ਜਿਹੜੇ ਨਾ ਜਿਨ੍ਹਾਂ ਕੋਲੇ ਗ੍ਰੀਨ ਕਾਰਡ ਆ ਤੇ ਨਾ ਸਿਟੀਜ਼ਨਸ਼ਿਪ ਆ, ਉਹਨਾਂ ਦੇ ਬੱਚੇ ਨਹੀਂ ਬਣਨਗੇ। ਹੁਣ ਜਿਹੜੀ ਫੋਰਟੀਨਥ ਅਮੈਂਡਮੈਂਟ ਆ ਇਹ ਕਹਿੰਦੀ ਆ ਕਿ ਕਿਸੇ ਦਾ ਵੀ ਅਮਰੀਕਾ ਦੀ ਧਰਤੀ ਦੇ ਉੱਤੇ ਜਨਮ ਹੋਇਆ, ਇਸ ਗੱਲ ਦਾ ਕੋਈ ਅਰਥ ਨਹੀਂ ਆ ਕਿ ਉਹਦੇ ਮਾਪੇ ਜਿਹੜੇ ਉਹਦੇ ਸਿਟੀਜ਼ਨ ਆ, ਗ੍ਰੀਨ ਕਾਰਡ ਆ ਜਾਂ ਅਨਡਾਕੂਮੈਂਟਡ ਆ ਜਾਂ ਕੁਛ ਵੀ ਆ, ਇਹਦਾ ਕੋਈ ਮਤਲਬ ਨਹੀਂ, ਉਹਨਾਂ ਬੱਚਿਆਂ ਨੂੰ ਅਮਰੀਕਾ ਦੀ ਸਿਟੀਜ਼ਨਸ਼ਿਪ ਮਿਲਣੀ ਆ। ਔਰ ਇਹ ਅਠਾਰਾਂ ਸੌ ਅਠਾਨਵੇਂ ਤੋਂ ਐਸੇ ਤਰੀਕੇ ਨਾਲ ਚੱਲਿਆ ਆ ਰਿਹਾ। ਰਾਸ਼ਟਰਪਤੀ ਟਰੰਪ ਇਹ ਕਹਿੰਦੇ ਆ, ਉਹਨਾਂ ਦਾ ਜਿਹੜੀ ਦਲੀਲ ਆ ਜਾਂ ਉਹਨਾਂ ਦਾ ਜਿਹੜਾ ਲੌਜਿਕ ਆ ਕਿ ਫੋਰਟੀਨਥ ਅਮੈਂਡਮੈਂਟ ਠੀਕ ਆ, ਸੰਵਿਧਾਨ ਨੇ ਅਠਾਰਾਂ ਸੌ ਅਠਾਨਵੇਂ ਦੇ ਵਿੱਚ ਇਹ ਕਹਿ ਦਿੱਤਾ, ਪਰ ਸੰਵਿਧਾਨ ਉਹਨਾਂ ਬੰਦਿਆਂ ਦੇ ਉੱਤੇ ਲਾਗੂ ਹੁੰਦਾ ਜਿਹੜੇ ਅਮਰੀਕਾ ਦੇ ਸਿਟੀਜ਼ਨ। ਜਿਹੜਾ ਬੰਦਾ ਅਮਰੀਕਾ ਦਾ ਸਿਟੀਜ਼ਨ ਹੀ ਨਹੀਂ, ਜਿਹਦੇ ਕੋਲੇ ਗ੍ਰੀਨ ਕਾਰਡ ਹੀ ਨਹੀਂ, ਜਿਹਦੇ ਕੋਲੇ ਲੀਗਲ ਸਟੇਟਸ ਹੀ ਨਹੀਂ, ਜਿਹੜਾ ਵਰਕਰ ਹੀ ਨਹੀਂ, ਕੁਛ ਹੈ ਹੀ ਨਹੀਂ, ਉਹਦੇ ਤੇ ਅਮਰੀਕਾ ਦਾ ਸੰਵਿਧਾਨ ਕਿਵੇਂ ਲਾਗੂ ਹੋਊਗਾ?
ਤੇ ਜੇ ਉਹਦੇ ਤੇ ਲਾਗੂ ਨਹੀਂ ਹੁੰਦਾ, ਇਹਦਾ ਮਤਲਬ ਆ ਕਿ ਉਹਨੂੰ ਉਹਦੇ ਬੱਚਿਆਂ ਨੂੰ ਸਿਟੀਜ਼ਨਸ਼ਿਪ ਨਹੀਂ ਮਿਲਣੀ ਚਾਹੀਦੀ। ਸੋ ਇਹ ਹੁਣ ਕੋਰਟ ਨੇ ਦੇਖਣਾ ਵੀ ਜੋ ਰਾਸ਼ਟਰਪਤੀ ਟਰੰਪ ਕਹਿ ਰਹੇ ਗੱਲ ਉਹ ਠੀਕ ਆ, ਇਹ ਰਾਸ਼ਟਰਪਤੀ ਦੇ ਜਾਂ ਕੀ ਇਹ ਅਮਰੀਕਾ ਦੇ ਜਿਹੜੇ ਜਿਹੜਾ ਲਾ ਆ, ਜਿਹੜੀ ਜੁਰਿਸਡਿਕਸ਼ਨ ਆ, ਉਹਦੇ ਅੰਡਰ ਆਉਂਦੀ ਆ ਇਹ ਚੀਜ਼, ਇਹ ਬੱਚੇ ਜਾਂ ਨਹੀਂ ਆਉਂਦੇ। ਸੋ ਬਹੁਤੇ ਜਿਹੜੇ ਕਾਨੂੰਨੀ ਮਾਹਰ ਨੇ ਉਹ ਰਾਸ਼ਟਰਪਤੀ ਟਰੰਪ ਦੇ ਇਹਨਾਂ ਕਾਰਜਕਾਰੀ ਆਦੇਸ਼ਾਂ ਦੇ ਨਾਲ ਸਹਿਮਤ ਨਹੀਂ ਆ। ਉਹ ਕਹਿੰਦੇ ਜਿੰਨੀ ਸਾਨੂੰ ਕਾਨੂੰਨ ਦੀ ਸਮਝ ਆ, ਇੱਦਾਂ ਨਹੀਂ ਹੁੰਦਾ, ਇਹ ਇੰਨੇ ਸਾਲਾਂ ਤੋਂ ਚੱਲਿਆ ਆ ਰਿਹਾ, ਪਰ ਹੁਣ ਜਿਹੜੀ ਸਪੈਸ਼ਲ ਕੋਰਟ ਆ ਉਹ ਫੈਸਲਾ ਕਰੂਗੀ ਇਸ ਮਾਮਲੇ ਦੇ ਉੱਤੇ ਕੀ ਕਰਨਾ। ਅਗਲੀ ਜਿਹੜੀ ਖਬਰ ਆ ਉਹ ਵੀ ਵਿਸਕੌਨਸਨ ਤੋਂ ਆ ਤੇ ਜੱਜ ਦੇ ਨਾਲ ਹੀ ਸੰਬੰਧਿਤ ਆ। ਜਦੋਂ ਦੇ ਜਿਹੜੇ ਡੋਨਲਡ ਟਰੰਪ ਆਏ, ਇਹਨਾਂ ਨੇ ਬਹੁਤ ਸਖਤੀ ਕੀਤੀ ਹੈ ਇਮੀਗ੍ਰੇਸ਼ਨ ਦੇ ਵਿੱਚ, ਆਪਾਂ ਸਾਰੇ ਜਾਣਦੇ ਹਾਂ। ਉਹ ਜਿਹੜੀਆਂ ਆਈਸ ਦੀਆਂ ਨੇ ਟੀਮਾਂ, ਇਮੀਗ੍ਰੇਸ਼ਨ ਐਨਫੋਰਸਮੈਂਟ ਵਾਲੇ ਨੇ, ਉਹ ਬੰਦੇ ਫੜਦੇ ਨੇ। ਕਈ ਵਾਰੀ ਉਹ ਸਕੂਲਾਂ ਦੇ ਬਾਹਰ ਗੱਡੀ ਲਾ ਕੇ ਖੜ੍ਹ ਜਾਂਦੇ, ਲੋਕ ਡਰ ਜਾਂਦੇ, ਕਈ ਵਾਰੀ ਕੁਛ ਕਰਦੇ ਆ। ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਕੁਛ ਇਹੋ ਜਿਹੇ ਕੰਮ ਕੀਤੇ ਆਈਸ ਦੀਆਂ ਟੀਮਾਂ ਨੇ ਕਿ ਜਿਹੜਾ ਬੰਦਾ ਅਨਡਾਕੂਮੈਂਟਡ ਆ, ਉਹ ਅਨਡਾਕੂਮੈਂਟਡ ਦਾ ਮਤਲਬ ਉਹਦੇ ਕੋਲੇ ਲੀਗਲ ਸਟੇਟਸ ਹੈ ਨਹੀਂ, ਉਹ ਕੋਈ ਨਾ ਕੋਈ ਉਹਨੇ ਜੁਰਮ ਕੀਤਾ ਜਾਂ ਕਿਤੇ ਕੋਈ ਗੱਲ ਹੋ ਗਈ ਟ੍ਰੈਫਿਕ ਦਾ ਜਾਂ ਕੁਛ ਹੋ ਗਿਆ, ਉਹਨੂੰ ਅਦਾਲਤ ਦੇ ਵਿੱਚ ਜਾਣਾ ਪਿਆ ਤਰੀਕ ਭੁਗਤਣ ਦੇ ਲਈ। ਹੁਣ ਉਹ ਤਰੀਕ ਭੁਗਤਣ ਚਲੇ ਗਿਆ। ਇਹ ਕੀ ਕਰਦੇ ਸੀ, ਅਦਾਲਤ ਦੇ ਬਾਹਰ ਜਾ ਕੇ ਖੜੇ ਹੋ ਜਾਂਦੇ ਸੀ ਵੀ ਜਦੋਂ ਉਹ ਤਰੀਕ ਭੁਗਤਣ ਆਉਣਗੇ ਉੱਥੋਂ ਫੜ ਫੜ ਲਈ ਜਾਵਾਂਗੇ, ਸੌਖਾ ਕੰਮ। ਵਿਸਕੌਨਸਨ ਦੇ ਵਿੱਚ ਵੀ ਇਸੇ ਤਰ੍ਹਾਂ ਹੋਇਆ। ਇਹ ਪਿਛਲੇ ਮਹੀਨੇ ਦੀ ਗੱਲ ਹੀ ਹੈ, ਅਪ੍ਰੈਲ ਦੇ ਵਿੱਚ ਇਹ ਘਟਨਾ ਵਾਪਰੀ ਸੀ ਉੱਥੇ। ਅੱਛਾ, ਹੁਣ ਉਹ ਲੋਕ ਅਮਰੀਕਾ ਦੇ ਵਿੱਚ ਦੋ ਤਰੀਕਿਆਂ ਦੇ ਨੇ, ਜਿਹੜੇ ਦੋ ਵਿਚਾਰਾਂ ਦੇ ਨੇ। ਇੱਕ ਕਹਿੰਦੇ ਵੀ ਸਾਨੂੰ ਇਹਨਾਂ ਅਨਡਾਕੂਮੈਂਟਡ ਦੀ support ਕਰਨੀ ਚਾਹੀਦੀ, ਜਿਹੜੇ ਬਹੁਤੇ ਡੈਮੋਕਰੈਟਸ ਨੇ, ਤੇ ਦੂਜੇ ਪਾਸੇ ਜਿਹੜੇ ਨੇ ਇਹ ਰਿਪਬਲਿਕਨ ਨੇ, ਜਿਹੜੇ ਕਹਿੰਦੇ ਵੀ ਨਹੀਂ, ਸਾਨੂੰ support ਨਹੀਂ ਕਰਨੀ ਚਾਹੀਦੀ, ਸਾਨੂੰ ਇਹਨਾਂ ਨੂੰ ਫੜ ਫੜ ਕੇ ਬਾਹਰ ਭੇਜਣਾ ਚਾਹੀਦਾ। ਇਸ ਮਾਮਲੇ ਦੇ ਵਿੱਚ ਉਹ ਵਿਸਕੌਨਸਨ ਦੇ ਵਿੱਚ ਜਿਹੜੀ ਜੱਜ ਸੀ, ਉਹਨੇ ਜਿਹੜਾ ਉਹ ਜਦੋਂ ਅੰਦਰ ਚਲੇ ਗਿਆ, ਮਿਲਵਾਕੀ ਫੈਡਰਲ ਕੋਰਟ ਦੀ ਗੱਲ ਆ ਇਹ, ਕੱਲ੍ਹ ਇਹ ਜਿਹੜਾ ਪ੍ਰਦਰਸ਼ਨ ਹੋਇਆ ਉੱਥੇ ਮਿਲਵਾਕੀ ਫੈਡਰਲ ਕੋਰਟ ਹਾਊਸ ਦੇ ਬਾਹਰ ਲੋਕਾਂ ਨੇ ਇਕੱਠੇ ਹੋ ਕੇ ਪ੍ਰਦਰਸ਼ਨ ਕੀਤਾ ਜਿਹੜੀ ਜੱਜ ਡੋਗਨ ਆ ਉਹਦੇ ਹੱਕ ਦੇ ਵਿੱਚ, ਕਿਉਂਕਿ ਉਹਦੀ ਕੋਰਟ ਦੇ ਵਿੱਚ ਪੇਸ਼ੀ ਸੀ, ਜੱਜ ਦੀ ਕੋਰਟ ਦੇ ਵਿੱਚ ਪੇਸ਼ੀ ਸੀ, ਮਤਲਬ ਉਹਨੂੰ ਮੁਲਜ਼ਮ ਜਾਂ ਕਹਿ ਲਓ ਕਿ ਕਥਿਤ ਮੁਲਜ਼ਮ ਵਜੋਂ ਪੇਸ਼ ਕੀਤਾ ਜਾ ਰਿਹਾ ਸੀ। ਇਹਦੇ ਵਿੱਚ ਹੋਇਆ ਕਿ ਇਹ ਸਾਰੇ ਕੁਝ ਦੇ ਵਿੱਚ ਕੋਰਟ ਰੂਮ ਦੇ ਵਿੱਚ ਅਪ੍ਰੈਲ ਦੇ ਵਿੱਚ ਇਮੀਗ੍ਰੇਸ਼ਨ ਏਜੰਟ ਆ ਗਏ ਇੱਕ ਵਿਅਕਤੀ ਨੂੰ ਫੜਨ, ਉਹਦਾ ਨਾਂ ਐਡਿਆਰੋ ਫਲੋਰੀਜ਼ ਉਹਦਾ ਨਾਂ ਦੱਸਿਆ ਜਾਂਦਾ ਸੀ, ਅਨਡਾਕੂਮੈਂਟਡ ਵਿਅਕਤੀ ਆ। ਉਹਦੀ ਕੋਰਟ ਹੀਅਰਿੰਗ ਸੀ, ਕੋਰਟ ਹੀਅਰਿੰਗ ਦੇ ਵਿੱਚ ਆਏ ਤੇ ਬਾਹਰ ਉਹ ਬੈਠ ਗਏ ਜਿਹੜੇ ਆਪਣੇ ਇਹ ਸੀਗੇ ਆਈਸ ਵਾਲੇ, ਇਮੀਗ੍ਰੇਸ਼ਨ ਵਾਲੇ, ਵੀ ਜਦੋਂ ਆਊਗਾ ਫੜ ਲਾਂਗੇ। ਅੰਦਰ ਜੱਜ ਡੁਗਨ ਦੀ ਕਾਰਵਾਈ ਚੱਲ ਰਹੀ ਸੀ, ਜੱਜ ਡੁਗਨ ਦੀ ਅਦਾਲਤ ਦੇ ਵਿੱਚ ਉਹਦੀ ਪੇਸ਼ੀ ਸੀ। ਜੱਜ ਨੂੰ ਇਹ ਪਤਾ ਲੱਗ ਗਿਆ ਕਿ ਜੇ ਬਾਹਰ ਚਲੇ ਗਿਆ ਉਹਨਾਂ ਨੇ ਫੜ ਲੈਣਾ, ਉਹਨੇ ਪਿਛਲੇ ਦਰਵਾਜ਼ੇ ਥਾਣੀ ਭਜਾ ਦਿੱਤਾ ਵੀ ਭਾਈ ਤੂੰ ਨਿਕਲ ਜਾ, ਨਹੀਂ ਤਾਂ ਤੈਨੂੰ ਫੜ ਲੈਣਗੇ। ਹੁਣ ਇਸ ਮਾਮਲੇ ਦੇ ਵਿੱਚ ਉਸ ਜੱਜ ਤੇ ਕੇਸ ਕੀਤਾ ਗਿਆ।
ਕਿ ਇਹ ਜੱਜ ਨੇ ਮਦਦ ਕੀਤੀ ਆ ਉਹਦੀ ਤੇ ਇਹਨੂੰ ਪਿਛਲੇ ਪਾਸੇ ਦੀ ਜਾਣ ਦਿੱਤਾ ਬੈਕਡੋਰ ਥਾਣੀ। ਉਹਦੇ ਉੱਤੇ ਹੁਣ ਜਿਹੜਾ ਇਹ ਉਹਨੂੰ ਇਮੀਗ੍ਰੇਸ਼ਨ ਨੇ ਉਹਨੂੰ, ਹਾਲਾਂਕਿ ਉਹ ਪਿੱਛੇ ਦੀ ਗਿਆ, ਪਰ ਇਮੀਗ੍ਰੇਸ਼ਨ ਵਾਲੇ ਪਿੱਛੇ ਭੱਜ ਕੇ ਉਹਨੇ ਬਾਹਰ ਜਾ ਕੇ ਫੜ ਲਿਆ, ਪਰ ਕੋਰਟ ਹਾਊਸ ਦੇ ਬਾਹਰ ਹੀ ਫੜ ਲਿਆ। ਇਹ ਜਿਹੜੀ ਜੱਜ ਡੋਗਨ ਸੀ, ਇਹਦੇ ਵਕੀਲ ਨੇ ਇਹ ਕਿਹਾ ਕਿ ਇਹਨੂੰ ਹੁਣ ਉਹਨਾਂ ਨੇ ਕੇਸ ਇਹ ਜੱਜ ਤੇ ਕਰਤਾ ਵੀ ਭਾਈ ਤੂੰ ਅਸੀਂ ਫੜਨਾ ਹੈ ਤੇ ਤੁਸੀਂ ਭਜਾਈ ਜਾਂਦੇ, ਤੁਸੀਂ ਕਾਨੂੰਨ ਦੀ ਉਲੰਘਣਾ ਕੀਤੀ ਆ। ਜਿਹੜਾ ਜੱਜ ਦਾ ਵਕੀਲ ਆ, ਮਤਲਬ ਜੱਜ ਜਿਹਦੇ ਉੱਤੇ ਹੁਣ ਦੋਸ਼ ਲੱਗਿਆ, ਜਿਹਦੀ ਕੱਲ ਪੇਸ਼ੀ ਸੀ, ਉਹਨਾਂ ਨੇ ਕਿਹਾ ਵੀ ਇਹਦੇ ਤੇ ਕੇਸ ਨਹੀਂ ਚੱਲ ਸਕਦਾ ਕਿਉਂਕਿ ਇਹ ਜੱਜ ਆ, ਤੇ ਜਦੋਂ ਉਹ ਜੱਜ ਆਪਣੀ ਲੀਗਲ ਡੀ ਉੱਥੇ ਕੰਮ ਕਰ ਰਹੀ ਆ ਤੇ ਇਹ ਲੀਗਲੀ ਇਮਿਊਨ ਆ, ਇਹਦੀ ਜਿਹੜੀ ਲੀਗਲ ਇਮਿਊਨਿਟੀ ਆ, ਇਹ ਆਪਣੀ ਅਫੀਸ਼ੀਅਲ ਡਿਊਟੀ ਦੌਰਾਨ ਇਹਦੇ ਤੇ ਕੇਸ ਨਹੀਂ ਚੱਲ ਸਕਦਾ। ਸੋ ਸੁਪਰੀਮ ਕੋਰਟ ਇਹਦੇ ਉੱਤੇ ਹੁਣ ਮਾਮਲਾ ਆ, ਉਹਦੇ ਉੱਤੇ ਕੇਸ ਤਾਂ ਕੀਤਾ ਗਿਆ, ਪਰ ਉਹਦੇ ਹੱਕ ਦੇ ਵਿੱਚ ਲੋਕ ਬਾਹਰ ਆ ਗਏ ਜਿਹੜੇ ਉਹਦੇ ਹੱਕ ਦੇ ਵਿੱਚ ਹੁਣ, ਕਿਉਂਕਿ ਅਪ੍ਰੈਲ ਦਾ ਮਾਮਲਾ ਸੀ, ਉਹਨੂੰ ਜੱਜ ਨੂੰ ਫੜ ਲਿਆ, ਬਾਅਦ ਚ ਉਹਦੀ ਪੇਸ਼ੀ ਹੋਈ। ਕੱਲ ਅਦਾਲਤ ਦੇ ਬਾਹਰ ਮਿਲਵਾਕੀ ਕੋ ਜਿਹੜੀ ਫੈਡਰਲ ਕੋਰਟ ਹਾਊਸ ਦੇ ਬਾਹਰ ਸੌ ਦੇ ਕਰੀਬ ਪ੍ਰੋਟੈਸਟਰ ਇਕੱਠੇ ਹੋਏ ਆ। ਉਹਨਾਂ ਨੇ ਰੌਲਾ ਪਾਇਆ ਉੱਥੇ ਆ ਕੇ ਵੀ ਇਹ ਜੱਜ ਦਾ ਕਸੂਰ ਨਹੀਂ ਆ, ਇਹਨੂੰ ਛੱਡਿਆ ਜਾਵੇ, ਜਾਂ ਅਸੀਂ ਇਹਦੇ ਹੱਕ 'ਚ, ਡੈਮੋਕ੍ਰੇਸੀ ਦੇ ਹੱਕ 'ਚ। ਉਹਨਾਂ ਨੇ ਹੱਥਾਂ ਦੇ ਵਿੱਚ ਉਹ ਜਿਹੜੇ ਫੜੇ ਹੋਏ ਸੀਗੇ, ਤੇ ਜੇ ਜੱਜ ਸਿੱਧ ਹੋ ਗਿਆ ਵੀ ਜੱਜ ਨੇ ਗਲਤ ਕੀਤਾ ਤੇ ਛੇ ਸਾਲ ਜੱਜ ਨੂੰ ਸਜ਼ਾ ਹੋ ਸਕਦੀ ਆ। ਪਰ ਉਹਨਾਂ ਨੇ ਜਿਹੜੇ ਪ੍ਰੋਟੈਸਟਰਸ ਨੇ, ਉਹਨਾਂ ਨੇ ਉੱਥੇ ਹੈਂਡਸ ਆਫ ਡੈਮੋਕ੍ਰੇਸੀ ਜਾਂ ਨਾਟ ਗਿਲਟੀ ਹੱਥਾਂ ਦੇ ਵਿੱਚ ਫੜੇ ਸੀ, ਤੇ ਉਹਨਾਂ ਨੇ ਸਿੱਧੀ ਜੱਜ ਡੋਗਨ ਦੇ ਲਈ ਆਪਣੀ support ਜਿਹੜੀ ਆ ਉਹ ਦਿੱਤੀ ਆ। ਤੇ ਬਾਕੀ ਹੁਣ ਗੱਲਬਾਤ ਜਿਹੜੀ ਆ ਇਹ ਉਸੇ ਤਰ੍ਹਾਂ ਚੱਲ ਰਹੀ ਆ। ਅਗਲੀ ਜਿਹੜੀ ਚਰਚਾ ਹੈ ਉਹ ਕੈਲੀਫੋਰਨੀਆ ਦੇ ਬਜਟ ਬਾਰੇ। ਕੈਲੀਫੋਰਨੀਆ ਬਹੁਤ ਘਾਟੇ 'ਚ ਚੱਲ ਰਿਹਾ ਇਸ ਵੇਲੇ, ਬਹੁਤ ਵੱਡਾ ਬਜਟ ਡੈਫੀਸਿਟ ਆ ਉੱਥੇ ਕੈਲੀਫੋਰਨੀਆ ਦੇ ਵਿੱਚ, ਬਾਰਾਂ ਬਿਲੀਅਨ ਡਾਲਰ ਦਾ ਸ਼ਾਰਟਫਾਲ ਆ। ਗਵਰਨਰ ਗੈਵਨ ਨਿਊਸਮ ਹੁਣ ਇਹਨੂੰ ਕਿਸੇ ਤਰ੍ਹਾਂ ਸਿੱਧਾ ਕਰਨ ਦੀ ਕੋਸ਼ਿਸ਼ ਕਰ ਰਹੇ ਆ ਵੀ ਕੋਈ ਤਰੀਕਾ ਲੱਭਿਆ ਜਾਵੇ, ਬਾਰਾਂ ਬਿਲੀਅਨ ਬਿਲੀਅਨ ਡਾਲਰ ਜਿਹੜਾ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਫਿਕਸ ਕੀਤਾ ਜਾਵੇ। ਹੁਣ ਕੀਤਾ ਕੀ ਆ ਉਹਨਾਂ ਨੇ ਇਸ ਮਾਮਲੇ ਦੇ ਵਿੱਚ? ਹੈਲਥ ਕੇਅਰ ਰੋਕ ਦਿੱਤੀ ਆ। ਪੈਸਾ ਬਚਾਉਣ ਦੇ ਲਈ ਗਵਰਨਰ ਨਿਊਸਮ ਨੇ ਸਕੀਮ ਇਹ ਕੀਤੀ ਆ ਵੀ ਜਿਹੜੀ ਅਨਡਾਕੂਮੈਂਟਡ, ਜਿਹੜੇ ਕੱਚੇ ਲੋਕਾਂ ਨੂੰ ਮੈਡੀਕਲ ਮੈਡੀਕਲ ਕੈਲੀਫੋਰਨੀਆ ਦੀ ਜਿਹੜੀ ਉੱਥੇ ਦਾ ਇੱਕ ਸਟੇਟ ਹੈਲਥ ਕੇਅਰ ਪ੍ਰੋਗਰਾਮ ਆ, ਉਹਦੇ ਵਿੱਚ ਵੀਹ ਸੌ ਛੱਬੀ ਤੋਂ ਹੁਣ ਜਾਣੀ ਨਵੇਂ ਬੰਦੇ ਨਹੀਂ ਲੈਣੇ। ਕੈਲੀਫੋਰਨੀਆ ਦੀ ਬਹੁਤ ਵਾਰੀ ਆਲੋਚਨਾ, ਕੈਲੀਫੋਰਨੀਆ ਦਾ ਮਤਲਬ ਡੈਮੋਕ੍ਰੈਟਸ ਦੀ, ਗਵਰਨਰ ਗੈਵਨ ਨਿਊਸਮ ਦੀ ਆਲੋਚਨਾ ਇਸ ਕਰਕੇ ਹੁੰਦੀ ਆ ਵੀ ਲੋਕ ਟੈਕਸ ਦਾ, ਲੋਕਾਂ ਦੇ ਟੈਕਸ ਦਾ ਪੈਸਾ ਜਿਹੜਾ ਲੋਕਾਂ ਦੇ ਬੈਨੀਫਿਟ ਤੇ ਲੱਗਣਾ ਚਾਹੀਦਾ ਸੀ, ਅਮਰੀਕਾ ਦੇ ਸਿਟੀਜ਼ਨ ਜਾਂ ਗ੍ਰੀਨ ਕਾਰਡ ਤੇ ਬੈਨੀਫਿਟ ਦੇ ਉੱਤੇ ਲੱਗਣਾ ਚਾਹੀਦਾ ਸੀ, ਉਹ ਸਾਰਾ ਚੱਕ ਕੇ ਅਨਡਾਕੂਮੈਂਟਡ ਦੇ ਉੱਤੇ ਲਾਈ ਜਾਂਦੇ ਆ, ਜਿਹਦੇ ਵਿੱਚੋਂ ਇੱਕ ਪ੍ਰੋਗਰਾਮ ਮੈਡੀਕੈਲ ਆ, ਜਿਹਦਾ ਮਤਲਬ ਇਹ ਆ ਕਿ ਇਹਨਾਂ ਨੂੰ ਸਿਹਤ ਸਹੂਲਤਾਂ ਦਿੱਤੀਆਂ ਜਾਂਦੀਆਂ ਜਿਹੜੇ ਅਨਡਾਕੂਮੈਂਟਡ ਨੇ।
ਹੁਣ ਜਿਹੜੇ ਤਾਂ ਉਹ ਕਹਿੰਦੇ ਪੇਸ਼ੈਂਟ ਐਨਰੋਲ ਹੋ ਗਏ ਉਹ ਤਾਂ ਰਹਿਣਗੇ, ਨਵੇਂ ਨਹੀਂ ਅਸੀਂ ਕਰਨੇ। ਸੋ ਇਹਦੇ ਨਾਲ ਕਹਿ ਲਓ ਕਿ ਸਿੱਧਾ ਸਿੱਧਾ ਜਿਹੜਾ ਨੁਕਸਾਨ ਹੋਊਗਾ। ਇਹਦੇ ਨਾਲ ਜਿਹੜੇ ਪਹਿਲਾਂ ਐਨਰੋਲ ਆ ਉਹਨਾਂ ਤੇ ਅਸਰ ਨਹੀਂ ਪਊਗਾ, ਬੱਚਿਆਂ ਤੇ ਅਸਰ ਨਹੀਂ ਪਊਗਾ। ਤੇ ਜੇ ਉਹਨਾਂ ਨੇ ਕਰਨਾ ਇਹਦੇ ਲਈ ਸੌ ਡਾਲਰ ਮਹੀਨੇ ਦਾ ਦੇਣਾ ਪਊਗਾ ਵੀਹ ਸੌ ਸਤਾਈ ਤੋਂ ਅਨਡਾਕੂਮੈਂਟਡ ਨੂੰ। ਇਹ ਫਰੀਜ਼ ਇਸ ਕਰਕੇ ਕੀਤਾ ਗਿਆ ਕਿ ਖਰਚਾ ਬਹੁਤ ਆ ਰਿਹਾ। ਜਿਹੜੀ ਐਕਸਪੈਂਸ਼ਨ ਆ ਜਿਹਦੇ ਤੇ ਦੋ ਪੁਆਇੰਟ ਸੱਤ ਬਿਲੀਅਨ ਜ਼ਿਆਦਾ ਜਿਹੜਾ ਮੰਨਿਆ ਜਾ ਰਿਹਾ, ਤੇ ਕੈਲੀਫੋਰਨੀਆ ਦੇ ਵਿੱਚ ਇਹਦੇ ਵਿੱਚੋਂ ਉਹ ਕਹਿੰਦੇ ਜੇ ਇਹੀ ਕੱਟ ਕਰਤਾ ਸੀ, ਇਹਨਾਂ ਵਾਲਾ ਖਰਚਾ ਹੀ ਘਟਾ ਦਿੱਤਾ, ਨਵਿਆਂ ਨੂੰ ਲੈਣਾ ਬੰਦ ਕਰਤਾ, ਵੀਹ ਸੌ ਅਠਾਈ ਉਨੱਤੀ ਤੱਕ ਸਾਢੇ ਪੰਜ ਬਿਲੀਅਨ ਡਾਲਰ ਦੇ ਨੇੜੇ ਕੈਲੀਫੋਰਨੀਆ ਦੇ ਵਿੱਚ ਬਚੂਗਾ। ਹੋਰ ਹੈਲਥ ਕੇਅਰ ਕੱਟ ਜਿਹੜੇ ਆ, ਇਹਨਾਂ ਨੇ ਜਿਹੜਾ weight loss drugs ਨੇ ਉਹਦੇ ਲਈ ਪੇ ਕਰ ਬੰਦ ਕਰਨਾ ਸ਼ੁਰੂ ਕਰ ਦਿੱਤਾ। ਜਿਹੜੀ ਸਟੇਟ ਹੈਲਥ ਕੇਅਰ ਆ ਵੀਹ ਸੌ ਛੱਬੀ ਤੋਂ ਲੈ ਕੇ, ਉਹਦੇ ਨਾਲ ਵੀ ਕਾਫੀ ਪੈਸਾ ਬਚੂਗਾ। ਸੋ ਇਹ ਕਿਤੇ ਕਲਾਈਮੇਟ ਤੇ ਜਿਹੜੇ ਫਾਇਰ ਪਲਾਨਸ ਨੇ, ਗਵਰਨਰ ਇਹ ਵੀ ਕਹਿ ਰਹੇ ਆ ਕਿ ਉਹ California the cap and trade ਜਿਹੜਾ ਪ੍ਰੋਗਰਾਮ ਆ, ਜਿਹੜਾ ਪੋਲਿਊਸ਼ਨ ਕੰਟਰੋਲ ਸਿਸਟਮ ਆ, ਵੀਹ ਸੌ ਪੰਤਾਲੀ ਤੱਕ ਤੇ ਇੱਕ ਪੁਆਇੰਟ ਪੰਜ ਬਿਲੀਅਨ ਡਾਲਰ ਇਹਦੇ ਵਿੱਚੋਂ ਵੀ ਉਹ ਵਾਈਲਡ ਫਾਇਰ ਰਿਸਪੌਂਸ ਦੇ ਲਈ ਵਰਤ ਰਹੇ ਆ। ਜਿਹੜੀ ਹਾਈ ਸਪੀਡ ਰੇਲ ਫੰਡਿੰਗ ਆ, ਉਹਨਾਂ ਨੇ ਇਹ ਵੀ ਕਿਹਾ ਕਿ ਇਹ ਜਿਹੜੀ ਇੱਕ ਬਿਲੀਅਨ ਡਾਲਰ ਸਾਲ ਦਾ ਕਲਾਈਮੇਟ ਫੰਡ ਦੇ ਵਿੱਚ ਉਧਰੋਂ ਵੀ ਲੈ ਰਹੇ ਆ, ਜਿਹੜੀ ਕੈਲੀਫੋਰਨੀਆ ਦਾ ਹਾਈ ਸਪੀਡ ਰੇਲ ਪ੍ਰੋਜੈਕਟ ਆ। ਸੋ ਜਿਹੜੇ ਇਹਦੇ ਇਮੀਗ੍ਰੈਂਟਸ ਰਾਈਟਸ ਵਾਲੇ ਨੇ, ਜਿਹੜੇ ਇਹਨਾਂ ਲੋਕਾਂ ਦੇ ਹੱਕਾਂ ਦੀ ਗੱਲ ਕਰਨ ਵਾਲੇ, ਉਹ ਕਹਿੰਦੇ ਧੱਕਾ ਆ, ਇੱਦਾਂ ਨਹੀਂ ਕੀਤਾ ਜਾਣਾ ਚਾਹੀਦਾ, ਵੀ ਇਹ ਸਰਾਸਰ ਉਹਨਾਂ ਦੇ ਨਾਲ ਧੱਕਾ ਹੋ ਰਿਹਾ। ਬਾਕੀ ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।